ਯਾਰ, ਬੱਸ ਦੇ ਵਿੱਚ ਬੈਠ ਕੇ ਤੇ ਆਪਾਂ ਆ ਗਏ ਆ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ, ਜੋ ਕਿ 300 ਸਾਲ ਪਹਿਲਾਂ ਹੁੰਦੇ, ਹੁਣ ਤੇ ਸ਼ਹਿਰ ਬਣ ਗਿਆ ਇੱਥੇ, ਹੁਣ ਤੇ ਕੋਈ ਜੰਗਲ ਨਹੀਂ। ਤੇ ਮਾਛੀਵਾੜਾ ਸਾਹਿਬ ਆਏ ਆ ਤੇ ਉਹ ਗੁਰਦੁਆਰਾ ਦੇਖਦੇ ਆ ਕਿਹੜਾ ਹੈ ਜਿੱਥੇ ਆਪਣਾ ਗੁਰੂ ਗੋਬਿੰਦ ਸਿੰਘ ਜੀ ਨੇ ਰਾਤ ਕੱਟੀ ਸੀ। ਮੇਰੇ ਖਿਆਲ ਨਾਲ ਤਾਂ ਇਹੀ ਹੋਊਗਾ। ਇਹਦਾ ਨਾਂ ਹੈ ਗੁਰਦੁਆਰਾ ਸ਼੍ਰੀ ਚਰਨ ਕੰਵਲ ਸਾਹਿਬ। ਚੈੱਕ ਕਰੋ, ਠੀਕ ਆ, ਆਇਓ ਅੰਦਰ। ਯਾਰ, ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਨਾ ਆਪਾਂ ਸਰਾਂ ਦੇ ਵਿੱਚ ਕਮਰਾ ਲਿਆ ਸੀ, ਅੱਧਾ ਘੰਟਾ ਰੈਸਟ ਕੀਤਾ। ਬਾਈ, ਮਜ਼ਾਕ ਤੋਂ ਹਟ ਕੇ ਹਿਮਾਚਲ ਦੇ ਵਿੱਚ ਮੈਂ ਇੰਨਾ ਘੁੰਮਦਾ ਸੀ, ਠੀਕ ਆ, ਪਿਛਲੀ ਵਾਰੀ ਵੀ ਘੁੰਮੇ ਸੀਗੇ ਹਿਮਾਚਲ ਦੇ ਵਿੱਚ, ਅਸੀਂ 5-6 ਦਿਨ ਰਹੇ ਸੀ ਤੇ ਆਪਣਾ ਅੱਧੀ ਅੱਧੀ ਨੀਂਦ ਲਈ, ਮਤਲਬ ਮੈਂ 8 ਘੰਟੇ ਆਰਾਮ ਨਾਲ ਸੌਂਦਾ ਸੌਂਦਾ, ਤਾਂ ਹਿਮਾਚਲ 'ਚ ਅਸੀਂ 4-4 ਘੰਟੇ ਸੁੱਤੇ ਹਾਂ, ਥਕਾਵਟ ਨਹੀਂ ਹੋਈ। ਪਤਾ ਨਹੀਂ ਪੰਜਾਬ ਦੇ ਵਿੱਚ ਕੀ ਚੱਕਰ ਸੀ, ਮੈਂ 8 ਘੰਟੇ ਦੀ ਫੁੱਲ ਨੀਂਦ ਲੈ ਰਿਹਾ ਤਾਂ ਵੀ ਥਕਾਵਟ ਹੋ ਜਾ ਰਹੀ ਇੱਥੇ। ਇਹ ਤੇ ਪਤਾ ਕੀ ਚੱਕਰ ਹੈ, ਗਰਮੀ ਦੇ ਵਿੱਚ ਅਸੀਂ ਪੰਜਾਬ 'ਚ ਹੀ ਘੁੰਮ ਰਹੇ ਹਾਂ, ਉਹਦੇ ਨਾਲ ਗੱਲ ਇਹ ਹੋ ਰਹੀ ਹੈ ਕਿ ਸਮਝੋ ਗਰਮੀ ਬੜੀ, ਹਾਲਤ ਖਰਾਬ ਹੋ ਜਾਂਦੀ। ਸੋ ਜੇ ਕਿਸੇ ਨੇ ਘੁੰਮਣਾ ਗਰਮੀ 'ਚ ਤੇ ਹਿਮਾਚਲ ਜਾਓ। ਮੈਂ ਤੇ ਬਸ ਮੈਂ ਇੱਕ ਵਾਰੀ ਆ ਸਭ ਗਰਮੀ 'ਚ ਇੱਥੇ ਘੁੰਮ ਰਿਹਾ, ਮੈਂ ਨਹੀਂ ਨੈਕਸਟ ਟਾਈਮ। ਬਾਕੀ ਸਰਾਂ ਦੇਖੋ ਕਿੱਡੀ ਪਿਆਰੀ ਬਣੀ ਯਾਰ, ਵੇਖੋ, ਚੈੱਕ ਕਰੋ, ਸੋਹਣੀ ਲੱਗ ਰਹੀ ਨਾ। ਸ਼ਾਮ ਦਾ ਟਾਈਮ ਹੋ ਗਿਆ ਐਂਡ ਨਾ ਚਰਨ ਕਮਲ ਗੁਰਦੁਆਰੇ ਦੇ ਨਾਲ ਕੁਝ ਹੋਰ ਗੁਰਦੁਆਰੇ ਹੈਗੇ ਇੱਥੇ ਤੇ ਥੋੜ੍ਹੀ ਦੂਰ ਆ। ਪਲਾਨ ਆ ਰਾਤ ਤਾਈਂ ਉਹ ਵੇਖ ਕੇ ਆਉਣੇ ਆ ਸਾਰੇ ਦੇ ਸਾਰੇ। ਤੇ ਕੱਲ੍ਹ ਦਾ ਇੱਕ ਹੋਰ ਵਧੀਆ ਪਲਾਨ ਆ, ਤਾਂ ਉਹ ਤਾਂ ਕੱਲ੍ਹ ਦੇ ਵਲੌਗ 'ਚ ਤੁਹਾਨੂੰ ਪਤਾ ਲੱਗੂਗਾ। ਫਿਲਹਾਲ ਅੱਜ ਦੇ ਵਲੌਗ ਦੇ ਵਿੱਚ ਤੁਸੀਂ ਮੈਨੂੰ ਇੱਧਰ ਘੁੰਮਦੇ ਵੇਖੋ। ਤਾਂ ਯਾਰ, ਪਹਿਲਾਂ ਅਸੀਂ ਸੋਚਿਆ ਕਿ ਇੱਧਰ ਆਪਾਂ ਚਰਨ ਕਮਲ ਬਾਅਦ 'ਚ ਦਰਸ਼ਨ ਕਰਦੇ ਆ, ਪਹਿਲਾਂ ਨਾ ਆਪਾਂ ਜਾ ਕੇ ਦੂਰ ਵਾਲੇ ਦੋ ਗੁਰਦੁਆਰੇ ਵੇਖ ਆਈਏ। ਤੇ ਰਸਤਾ ਪੁੱਛ ਕੇ ਤੁਰ ਚੱਲੇ ਆ ਪੈਦਲ। ਦੋ ਗੁਰਦੁਆਰੇ ਹੈਗੇ ਆ, ਠੀਕ ਹੈ, ਇੱਕ ਚੁਬਾਰਾ ਸਾਹਿਬ, ਇੱਕ ਗਣੀ ਖਾਂ, ਤੇ ਦਾ ਨਾਮ ਮੈਨੂੰ ਚੇਤਾ ਭੁੱਲ ਗਿਆ ਯਾਰ, ਉੱਥੇ ਵੇਖ ਕੇ ਦੱਸੂਗਾ, ਠੀਕ ਹੈ। ਤੇ ਉੱਧਰ ਤੁਰਦੇ ਪਹਿਲਾਂ, ਠੀਕ ਹੈ, ਪਹਿਲਾਂ ਉਹ ਦਰਸ਼ਨ ਕਰਕੇ ਆਉਂਦੇ ਆ। ਤੇ ਯਾਰ, ਇੱਧਰੋਂ ਨਾ ਮੈਂ ਲੰਘਣ ਡਿਆ ਸੀਗਾ ਤੇ ਮੈਨੂੰ ਇੱਧਰ ਆਪਣਾ ਅਜਾਇਬ ਘਰ ਦਿਖਿਆ, ਕਹਿੰਦੇ ਅਜਾਇਬ ਘਰ ਆ। ਮੈਂ ਕਿਹਾ ਕਿਤੇ ਮੇਰੇ ਆਉਂਦੇ ਤੇ ਬੰਦ ਨਾ ਹੋ ਜੇ, ਪਹਿਲਾਂ ਇੱਧਰ ਹੀ ਵੇਖ ਲੈਂਦੇ, ਆਜੋ ਹਿਸਾਬ ਕਿਤਾਬ ਲਾਈਏ। ਯਾਰ, ਐਸ ਅਜਾਇਬ ਘਰ ਦੇ ਵਿੱਚ ਨਾ ਕੁਝ ਇਤਿਹਾਸਿਕ ਤਸਵੀਰਾਂ ਸੀਗੀਆਂ, ਠੀਕ ਹੈ, ਇਤਿਹਾਸ ਸੀ ਪੂਰਾ, ਤੇ ਉਹ ਪੇਂਟਿੰਗ ਦੇ ਰੂਪ ਦੇ ਵਿੱਚ ਥੋੜ੍ਹਾ ਦਿਖਾਇਆ ਗਿਆ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਇਤਿਹਾਸ। ਤੇ ਉਹ ਦੇਖ ਕੇ ਆਇਆ, ਫੋਟੋਆਂ ਸਾਰੀਆਂ ਪੜ੍ਹ ਕੇ, ਤਸਵੀਰਾਂ ਜਿੰਨੀਆਂ ਵੀ ਸੀਗੀਆਂ ਹਨਾ, ਇਤਿਹਾਸ ਪੜ੍ਹਿਆ, 2-4 ਮਿੰਟ ਲੱਗੇ ਆ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਤਾਂ ਲਓ ਜੀ, ਆਪਾਂ ਪਹਿਲਾਂ ਪਹੁੰਚੇ ਹਾਂ ਗੁਰਦੁਆਰਾ ਚੁਬਾਰਾ ਸਾਹਿਬ, ਠੀਕ ਆ। ਤੇ ਇਤਿਹਾਸ ਅੰਦਰ ਜਾ ਕੇ ਦੱਸੂਗਾ, ਬੱਚਾ ਤੇ ਅੰਦਰ ਜਾ ਕੇ ਬਾਹਰ ਆ ਕੇ ਦੱਸੂਗਾ ਬਾਅਦ ਚ, ਠੀਕ ਆ। ਪਹਿਲਾਂ ਮੱਥਾ ਟੇਕ ਆਵਾਂ। ਤਾਂ ਲਓ ਜੀ, ਸਾਰੇ ਗੁਰਦੁਆਰੇ ਵਾਂਗੂ ਆਪਾਂ ਇਹਦਾ ਵੀ ਇਤਿਹਾਸ ਐਡ ਕਰਦੇ ਰਹੇ ਹਾਂ, ਰੋਕ ਕੇ ਤੁਸੀਂ ਪੜ੍ਹ ਸਕਦੇ ਹੋ, ਠੀਕ ਆ, ਜ਼ਰੂਰ ਪੜ੍ਹਿਓ। ਉਹ ਇੱਧਰ ਤਾਂ ਗੁਰੂ ਨਵਾਂ ਦਰਬਾਰ ਬਣ ਰਿਹਾ ਹੈਗਾ ਤੇ ਰੈਨੋਵੇਸ਼ਨ ਹੋ ਰਹੀ ਹੈਗੀ ਆ। ਦੂਸਰਾ ਲੋਕੇਸ਼ਨ ਦੱਸੀ, ਉੱਥੇ ਚੱਲਦੇ ਆ।
ਤਾਂ ਦੋਸਤੋ, ਇਹ ਉਹ ਮਟਕਾ ਜਿਹਦੇ ਵਿੱਚ ਨਾ ਗੁਰੂ ਸਾਹਿਬ ਦਾ ਚੋਲਾ ਰੰਗ ਕੇ ਨੀਲੇ ਰੰਗ ਦਾ ਕੀਤਾ ਸੀ। ਤਾਂ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਗਨੀ ਖਾਂ ਨਬੀ ਖਾਂ, ਤੇ ਅੰਦਰ ਜਾ ਕੇ ਵੇਖਦੇ ਹਾਂ ਕੀ ਮਾਹੌਲ ਚਾਲ ਹੈ। ਤਾਂ ਆਹ ਵੀ ਰੁਕ ਕੇ ਪੜ੍ਹ ਲਿਓ ਤੁਸੀਂ ਰੋਕ ਕੇ, ਠੀਕ ਆ। ਤਾਂ ਦੋਸਤੋ, ਆਹ ਗਨੀ ਖਾਂ ਨਬੀ ਖਾਂ ਦੀ ਕਬਰ, ਮਤਲਬ ਇੱਥੇ ਉਹਨਾਂ ਨੂੰ ਕਬਰ ਬਣਾਈ ਗਈ ਹੈ। ਤਾਂ ਲਓ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਪੜ੍ਹ ਲਿਓ, ਠੀਕ ਆ। ਤੇ ਮੈਂ ਥੋੜ੍ਹਾ ਲਾਈਟ ਪੈ ਰਹੀ, ਮੈਂ ਥੋੜ੍ਹਾ ਇੱਧਰ ਉੱਧਰ ਕਰਕੇ ਦਿਖਾ ਦੇ ਰਿਹਾ, ਥੋੜ੍ਹਾ ਰੋਕ ਕੇ ਤੁਸੀਂ ਪੜ੍ਹ ਸਕਦੇ ਹੋ। ਤਾਂ ਯਾਰ ਹੁਣ ਜਿਵੇਂ ਤੁਸੀਂ ਇਤਿਹਾਸ ਜੇ ਤੇ ਪੜ੍ਹ ਲਿਆ ਤੇ ਪੜ੍ਹ ਲਿਆ, ਨਹੀਂ ਤਾਂ ਮੈਂ ਤੁਹਾਨੂੰ ਫਿਰ ਵੀ ਦੱਸਦਾ ਕਿ ਸਭ ਤੋਂ ਪਹਿਲਾਂ ਜਦੋਂ ਮਾਛੀਵਾੜਾ ਜੰਗਾਂ 'ਚ ਗੁਰੂ ਸਾਹਿਬ ਆਏ ਨਾ, ਤੇ ਨਾ ਗੁਲਾਬੇ ਪੰਜਾਬੇ ਨਾਂ ਦੇ ਦੋ ਜਣੇ ਸੀਗੇ, ਉਹਨਾਂ ਦੀ ਪੈਲੀ ਦੇ ਵਿੱਚ ਜਿਹੜਾ ਖੂਹ ਸੀ ਉਹਨਾਂ ਦਾ, ਉੱਥੇ ਆ ਕੇ ਤੇ ਗੁਰੂ ਜੀ ਰੁਕੇ, ਠੀਕ ਹੈ। ਉੱਥੋਂ ਪਤਾ ਲੱਗ ਗਿਆ ਗੁਲਾਬੇ ਹੋਣਾਂ ਨੂੰ, ਪੰਜਾਬੇ ਹੋਣਾਂ ਨੂੰ ਕਿ ਸਾਡੇ ਤੇ ਗੁਰੂ ਜੀ ਆਏ ਆ। ਉਹ ਉਹਨਾਂ ਨੂੰ ਘਰੇ ਲੈ ਆਏ, ਠੀਕ ਹੈ, ਉਹ ਆਪਣੇ ਘਰੇ ਲੈ ਆਏ। ਉਹਨਾਂ ਦੇ ਘਰੋਂ ਗਨੀ ਖਾਨ ਨਬੀ ਖਾਨ ਨੂੰ ਪਤਾ ਲੱਗ ਗਿਆ। ਉਹ ਕਹਿੰਦੇ ਕਿ ਅਸੀਂ ਵੀ ਬਾਬਾ ਜੀ ਤੁਹਾਨੂੰ ਚਾਹੁੰਦੇ ਕਿ ਤੁਸੀਂ ਸਾਡੇ ਘਰੇ ਆਪਣੇ ਚਰਨ ਪਾਓ। ਉਹ ਉਹਨਾਂ ਨੂੰ ਉੱਧਰ ਲੈ ਆਏ। ਸੋ ਉਹਦੇ ਬਾਅਦ ਕੀ ਹੋਇਆ ਕਿ ਪਿੰਡ 'ਚ ਗੱਲ ਫੈਲ ਗਈ, ਸੂਹ ਪਤਾ ਲੱਗ ਗਈ, ਮੁਗਲਾਂ ਤਾਈਂ ਗੱਲ ਪਹੁੰਚ ਗਈ। ਜਦੋਂ ਹਮਲਾ ਹੋਣ ਵਾਲਾ ਸੀ, ਉਹਨਾਂ ਨੇ ਕੀ ਕੀਤਾ ਕਿ ਜਿਹੜਾ ਮਟਕਾ ਤੁਹਾਨੂੰ ਮੈਂ ਦਿਖਾਇਆ ਸੀ, ਉਹਦੇ ਵਿੱਚ ਚੋਲੇ ਦਾ ਜਿਵੇਂ ਖੱਟਾ ਚੋਲਾ ਸੀ ਗੁਰੂ ਜੀ ਦਾ, ਠੀਕ ਹੈ, ਕੇਸਰੀ ਜਿਵੇਂ ਹੁੰਦਾ ਹੈ, ਤੇ ਉਹਨੂੰ ਨੀਲਾ ਕਰ ਲਿਆ ਤੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਤੇ ਫਿਰ ਆਪਣੇ ਨਾਲ ਲਿਆ ਲਿਆ। ਤੇ ਜਿਹੜਾ ਉਹ ਮਟਕਾ ਸੀ ਨਾ, ਉਹਨੂੰ ਵੀ ਪਹਿਲਾਂ ਵਾਰ ਸੀ ਕਿ ਉਹਦੇ ਵਿੱਚ ਕੱਪੜਾ ਰੰਗ ਬਦਲਦੇ ਹੁੰਦਾ ਸੀ, ਉਹ ਬਾਅਦ 'ਚ ਥੋੜ੍ਹਾ। ਤਾਂ ਚਲੋ ਯਾਰ, ਵਾਪਸ ਜਾਂਦੇ ਹੋਏ ਕੁਲਫੀ ਖਾ ਲਓ ਦੋਸਤੋ, ਸਵਾਦ ਹੀ ਹੋਏ। ਤਾਂ ਚਲੋ ਯਾਰ, ਜਾਂਦੇ ਵੇਲੇ ਆਪਾਂ ਖਾ ਰਹੇ ਹਾਂ ਚਾਟ ਰਸਤੇ, ਚੈੱਕ ਕਰੋ।